ਦੋਸਤੋ, ਤੁਸੀਂ ਸੁਣਿਆ ਹੋਵੇਗਾ ਕਿ ਹਿੰਦੁਸਤਾਨ ਵਿੱਚ ਬਹੁਤ ਸਾਰੇ, ਮਤਲਬ ਜ਼ਿਆਦਾਤਰ ਅਜਿਹੇ ਹੋਟਲ ਜਾਂ ਢਾਬੇ ਹੈਗੇ ਆ ਜਿੱਥੇ ਖਾਣੇ ਤੋਂ ਬਾਅਦ ਸੌਂਫ ਅਤੇ ਮਿਸ਼ਰੀ ਦਿੱਤੀ ਜਾਂਦੀ ਹੈ। ਕਦੇ ਸੋਚਿਆ ਕਿ ਇਹ ਕਾਹਦੇ ਵਾਸਤੇ ਹੁੰਦੀ ਆ? ਇਹ ਇੱਕ ਹਿੰਦੁਸਤਾਨ ਦੀ ਪਰੰਪਰਾਗਤ ਇੱਕ ਡਾਈਜੈਸਟ ਆਯੁਰਵੈਦ ਮੈਡੀਸਨ ਆ। ਜਿਹੜੀ ਸੌਂਫ ਆ ਉਹ ਤੁਹਾਡੇ ਖਾਣੇ ਨੂੰ ਪਚਾਉਂਦੀ ਆ ਅਤੇ ਜਿਹੜੀ ਮਿਸ਼ਰੀ ਆ ਉਹ ਬਾਡੀ ਅੰਦਰ ਜਿਹੜਾ ਤੁਹਾਡਾ ਪਾਚਨ ਤੰਤਰ ਆ, ਜਿਹੜਾ ਤੁਹਾਡਾ ਪੇਟ ਆ, ਉੱਥੇ ਠੰਡਕ ਪੈਦਾ ਕਰਦੀ ਆ, ਜਿਸ ਨਾਲ ਪੇਟ ਵਿੱਚ ਜਲਨ ਨਹੀਂ ਹੁੰਦੀ, ਐਸਿਡ ਨਹੀਂ ਬਣਦਾ। ਸੋ ਇਹ ਇੱਕ ਕੁਦਰਤੀ ਹੈ ਤਾਂ ਕੁਦਰਤੀ ਦਵਾਈ ਦੇ ਤੌਰ 'ਤੇ ਹੀ ਵਰਤੀ ਜਾਂਦੀ ਆ ਮਿਸ਼ਰੀ ਵੀ ਔਰ ਸੌਂਫ ਵੀ, ਪਰੰਤੂ ਆਪਣੀ ਡੇਲੀ ਰੂਟੀਨ ਵਿੱਚ ਵੀ ਆਪਾਂ ਇਹਦਾ ਇਸਤੇਮਾਲ ਕਰਦੇ ਹਾਂ। ਲੇਕਿਨ ਵੱਖ-ਵੱਖ ਹੋਟਲਾਂ ਵਿੱਚ ਬੜੇ ਪੁਰਾਣੇ ਸਮੇਂ ਤੋਂ ਹਿੰਦੁਸਤਾਨ ਦੇ ਵਿੱਚ ਜਾਂ ਭਾਰਤ ਵਿੱਚ ਇਹ ਚੀਜ਼ਾਂ ਜਿਹੜੀਆਂ ਸੀ ਚੱਲਦੀਆਂ ਸੀ, ਜਿਨ੍ਹਾਂ ਨੂੰ ਲਗਾਤਾਰ ਹੁਣ ਤੱਕ ਚਲਾਇਆ ਜਾ ਰਿਹਾ ਆ। ਸੋ ਇਹ ਚੀਜ਼ ਬਹੁਤ ਵਧੀਆ ਆ, ਤੁਸੀਂ ਆਪਣੇ ਪਰਿਵਾਰ ਘਰ ਵਿੱਚ ਵੀ ਰੱਖ ਸਕਦੇ ਹੋ ਅਤੇ ਖਾਣੇ ਤੋਂ ਬਾਅਦ ਇਹਦਾ ਇਸਤੇਮਾਲ ਕਰ ਸਕਦੇ ਹੋ। ਇਹਦੇ ਨਾਲ ਪੇਟ 'ਚ ਜਲਨ ਨਹੀਂ ਹੁੰਦੀ ਔਰ ਤੁਹਾਡਾ ਖਾਣਾ ਜਿਹੜਾ ਹੈਗਾ ਉਹ ਜਲਦੀ ਪਚ ਜਾਂਦਾ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ।